ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਦਾਨਿਸ਼ਮੰਦ ਦਰਵੇਸ਼ ਵਿੱਚ Punjabi University Patiala ਦੇ ਸਾਬਕਾ ਵਾਈਸ ਚਾਂਸਲਰ ਡਾਕਟਰ jaspal singh ਬਾਰੇ ਲਿਖਿਆ ਹੋਇਆ ਸ਼ਬਦ ਚਿੱਤਰ। ਦਰਵੇਸ਼ ਸ਼ਖਸੀਅਤ jaspal singh. ਜਦੋਂ ਵੀ ਕਿਸੇ ਵੱਡੇ ਬੰਦੇ ਦੀ ਜੀਵਨੀ ਪੜ੍ਹਦਿਆਂ ਪੜ੍ਹਨਾ ਕਿ ਉਹ ਕਿਸੇ ਦਾ ਬੁਰਾ ਨਹੀਂ ਕਰਦੇ ਸੀ, ਸਭ ਦਾ ਭਲਾ ਕਰਦੇ ਸਨ, ਤਾਂ ਅਕਸਰ ਯਥਾਰਥਵਾਦੀ ਸੋਚ ਅੱਗੇ ਆ ਖੜ੍ਹਦੀ ਕਿ ਇਉਂ ਕਿਵੇਂ ਹੋ ਸਕਦਾ ਹੈ, ਕਿਸੇ ਨਾ ਕਿਸੇ ਧਿਰ ਦਾ ਤਾਂ ਪੱਖ ਪੂਰਿਆ ਹੀ ਜਾਂਦਾ ਹੋਵੇਗਾ। ਇਹ ਸਭ ਆਦਰਸ਼ ਸਿਖਾਉਣ ਲਈ ਪਿੱਛੋਂ ਘੜੀਆਂ ਗੱਲਾਂ ਹਨ। ਪਰ Doctor Jaspal Singh, Vice Chancellor, Punjabi University Patiala ਦੇ ਕਾਰਜਕਾਲ ਦੌਰਾਨ ਮੈਂ ਨਹੀਂ ਦੇਖਿਆ ਕਿ ਉਹ ਕਦੇ ਕਿਸੇ ਦਾ ਬੁਰਾ ਕਰਦੇ ਹੋਣ। ਸਗੋਂ ਉਹਨਾਂ ਨੂੰ ਸਭ ਦਾ ਭਲਾ ਕਰਨ ਦੀ ਇੰਨੀ ਲਲਕ ਸੀ ਕਿ ਕਈ ਵਾਰ ਭੈੜਿਆਂ ਦਾ ਵੀ ਭਲਾ ਕਰ ਦਿੰਦੇ ਸਨ। ਭੈੜੇ ਤਾਂ ਚੰਗਾ ਨਾ ਬਣਨ, ਪਰ ਭੈੜਿਆਂ ਹੱਥੋਂ ਸਤਾਏ ਚੰਗੇ ਕਈ ਵਾਰ ਗਿਲਾ ਕਰਦੇ ਸਨ ਕਿ ਇਹ ਕੈਸਾ ਇਨਸਾਫ ਹੈ ਕਿ ਗਧਾ ਘੋੜਾ, ਚੋਰ ਸਾਧ, ਭੈੜੇ ਚੰਗੇ ਇੱਕੋ ਪਲੜੇ ਤੁਲਦੇ ਹਨ, ਸ਼ੇਰ ਬੱਕਰੀ ਇੱਕੋ ਘਾਟ ਪਾਣੀ ਪੀਂਦੇ ਹਨ। ਇੱਕ ਵਾਰ ਇੱਕ ਮੁਲਾਜ਼ਮ ਸੇਵਾ ਨਿਵਰਤੀ ਉਪਰੰਤ ਵੀ ਮਕਾਨ ਖਾਲੀ ਨਹੀਂ ਸੀ ਕਰ ਰਿਹਾ। ਖਾਲੀ ਨਾ ਕਰਨ ਪਿੱਛੇ ਕੋਈ ਜਾਇਜ਼ ਨਜਾਇਜ਼ ਬਹਾਨਾ ਵੀ ਨਹੀਂ ਸੀ। ਆਖਰੀ ਹਥਿਆਰ ਵਜੋਂ ਯੂਨੀਵਰਸਿਟੀ ਅਧਿਕਾਰੀ ਬਿਜਲੀ ਪਾਣੀ ਕੱਟਣ ਦੀ ਅਨੁਮਤੀ ਲੈਣ ਆਏ ਤਾਂ ਉਹਨਾਂ ਕਿਹਾ, "ਹੈਂ, ਇਹ ਕਿਵੇਂ ਹੋ ਸਕਦਾ ਹੈ? ਅੰਦਰ ਕੋਈ ਰਹਿੰਦਾ ਹੋਵੇ ਤੇ ਤੁਸੀਂ ਬਿਜਲੀ ਪਾਣੀ ਕੱਟ ਦਿਓ? ਜਾਓ, ਜਾ ਕੇ ਗੱਲ ਕਰੋ, ਗੱਲਬਾਤ ਰਾਹੀਂ ਮਸਲੇ ਦਾ ਹੱਲ ਕੱਢੋ।" ਅਧਿਕਾਰੀ ਬੁੜਬੁੜਾਉਂਦੇ ਤੁਰ ਗਏ। ਭਲਾ ਲੱਤਾਂ ਦੇ ਭੂਤ ਵੀ ਗੱਲੀਂ ਬਾਤੀਂ ਮੰਨਦੇ ਨੇ? ਉਹਨਾਂ ਦੇ ਜਾਣ ਤੱਕ ਮਕਾਨ ਖਾਲੀ ਨਹੀਂ ਹੋ ਸਕਿਆ। ਅੱਗੋਂ ਰੱਬ ਜਾਣੇ। ਆਪਣੇ ਕਾਰਜਕਾਲ ਦੌਰਾਨ ਉਹਨਾਂ ਨੇ ਇੱਕ ਵੀ ਬੰਦੇ ਦੀ ਪ੍ਰਮੋਸ਼ਨ ਨਹੀਂ ਰੋਕੀ, ਇੱਕ ਵੀ ਬੰਦੇ ਨੂੰ ਟਰਮੀਨੇਟ ਨਹੀਂ ਕੀਤਾ। ਸਗੋਂ ਸੇਵਾ ਨਿਵਰਤ ਬੰਦਿਆਂ ਨੂੰ ਇੱਕ ਵਾਢਿਓਂ ਹੋਰ ਸੇਵਾ ਕਰਨ ਦਾ ਮੌਕਾ ਖੁੱਲ੍ਹ ਦਿਲ ਨਾਲ ਬਖਸ਼ਿਆ ਅਤੇ ਹੁਣ ਸਰਕਾਰਾਂ ਇਹ ਮੌਕਾ ਖੋਹਣ ਤੇ ਲੱਗੀਆਂ ਹੋਈਆਂ ਹਨ ਅਤੇ ਕਾਮਯਾਬ ਵੀ ਹੋ ਗਈਆਂ ਹਨ। ਇਸ ਦੇ ਉਲਟ ਇੱਕ ਹੋਰ PCS ਤੋਂ ਵਾਈਸ ਚਾਂਸਲਰ ਬਣਿਆ ਵੀ ਵੇਖਿਆ ਹੈ, ਜੋ ਹਰ ਗੱਲ ਤੇ ਸਸਪੈਂਡ ਕਰ ਦੂੰ, ਸਸਪੈਂਡ ਕਰ ਦੂੰ ਦੇ ਫੁਕਾਰੇ ਛੱਡਦਾ ਰਹਿੰਦਾ ਸੀ। ਖੁਦ ਹੀ ਸਸਪੈਂਡ ਹੋ ਕੇ ਚਲਾ ਗਿਆ। ਇੱਕ ਹੋਰ IAS ਤੋਂ ਵਾਈਸ ਚਾਂਸਲਰ ਬਣਿਆ, ਜੇ ਕੁਝ ਹੋਰ ਨਹੀਂ ਤਾਂ ਡਿਸਪਲੇਅਰ ਹੀ ਸ਼ੋਅ ਕਰਦਾ ਰਹਿੰਦਾ ਸੀ।
ਇਹ ਵੀ ਬੜਾ ਅਜੀਬ ਇਤਫਾਕ ਸੀ ਕਿ ਡਾਕਟਰ jaspal singh ਪੂਰਨ ਗੁਰਸਿੱਖ, ਸ਼ਾਕਾਹਾਰੀ, ਸੂਫੀ ਅਤੇ ਸਿਆਸਤ ਵਿੱਚ ਅਕਾਲੀ ਦਲ ਦੇ ਨਾਲ ਖੜ੍ਹਨ ਵਾਲਾ ਸੀ। ਇਸ ਦੇ ਉਲਟ ਮੈਂ ਨਾਸਤਕ, ਸਰਬਪੱਖੀ, ਦੋਸਤਾਂ ਮਿੱਤਰਾਂ ਦੇ ਆਉਣ ਤੇ ਪੀਣ ਪਿਆਉਣ ਵਾਲਾ ਅਤੇ ਹਰ ਕਿਸਮ ਦੀ ਸਿਆਸਤ ਦੀ ਆਲੋਚਨਾ ਕਰਨ ਵਾਲਾ ਸਾਂ। ਡਾਕਟਰ jaspal singh ਮਾਲਕ ਵਾਈਸ ਚਾਂਸਲਰ ਸਨ ਅਤੇ ਮੈਂ ਮਾਤਹਿਤ ਪ੍ਰੋਫੈਸਰ। ਸਾਡੀ ਸਾਂਝ ਦੀ ਤੰਦ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਸੀ, ਜਿਸ ਨਾਲ ਉਹਨਾਂ ਨੂੰ ਜਨੂੰਨ ਪੱਧਰ ਦਾ ਇਸ਼ਕ ਸੀ। ਇਹ ਤਾਂ ਬਾਅਦ ਵਿੱਚ ਪਤਾ ਚੱਲਿਆ ਕਿ ਉਹ ਪੀਂਦੇ ਨਹੀਂ ਸਨ, ਪਰ ਪੀਣ ਵਾਲਿਆਂ ਨੂੰ ਨਫ਼ਰਤ ਨਹੀਂ ਕਰਦੇ ਸਨ, ਜਿਵੇਂ ਬਹੁਤੇ ਸੂਫੀ ਕਰਦੇ ਹੁੰਦੇ ਹਨ। ਸਗੋਂ ਉਹਨਾਂ ਦੇ ਨੇੜੇ ਦੇ ਯਾਰ ਤਾਂ ਸਤਿੰਦਰ ਸਿੰਘ ਨੂਰ ਵਰਗੇ ਦਾਰੂ ਦਾਸੀਏ ਹੀ ਸਨ। ਉਹ ਖੁਦ ਸ਼ਾਕਾਹਾਰੀ ਹੀ ਨਹੀਂ ਸਨ, ਸਗੋਂ ਅਲਪਾਹਾਰੀ ਵੀ ਸਨ, ਪਰ ਦੋਸਤਾਂ ਮਿੱਤਰਾਂ ਨੂੰ ਤਾਂ ਮੀਟ ਮੁਰਗਾ ਵੀ ਛਕਾ ਦਿੰਦੇ ਸਨ। ਉਹ ਖੁਦ ਪੱਕੇ ਅਕਾਲੀ ਹਨ, ਪਰ ਉਹਨਾਂ ਦੇ ਦੋਸਤਾਂ ਮਿੱਤਰਾਂ ਵਿੱਚ ਤਾਂ ਕਾਂਗਰਸ ਦੇ ਜਨਾਰਦਨ ਦਵੇਦੀ ਤੋਂ ਲੈ ਕੇ ਜਗਮੀਤ ਬਰਾੜ ਤੱਕ, ਕਮਿਊਨਿਸਟਾਂ ਦੇ ਹਰਕ੍ਰਿਸ਼ਨ ਸੁਰਜੀਤ ਤੋਂ ਲੈ ਕੇ ਪ੍ਰੋਫੈਸਰ ਰਣਧੀਰ ਸਿੰਘ ਤੱਕ ਅਤੇ ਖਾੜਕੂਆਂ ਵਿੱਚੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਲੈ ਕੇ ਨਰਮ ਖਿਆਲੀ ਹਰਚੰਦ ਸਿੰਘ ਲੌਂਗੋਵਾਲ ਤੱਕ ਸਭ ਸ਼ਾਮਲ ਸਨ। ਇੰਦਰ ਕੁਮਾਰ ਗੁਜਰਾਲ, ਪ੍ਰਕਾਸ਼ ਸਿੰਘ ਬਾਦਲ ਅਤੇ ਮਨਜੀਤ ਸਿੰਘ ਜੀਕੇ ਤਾਂ ਖੈਰ ਉਹਨਾਂ ਦੇ ਆਪਣੇ ਹੀ ਹਨ। ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ ਉਹ ਇਉਂ ਗੱਲਾਂ ਕਰਦੇ ਜਿਵੇਂ ਉਹਨਾਂ ਦੀ ਆਪਣੀ ਪਾਰਟੀ ਹੋਵੇ। ਇਹ ਅੱਜ ਤੱਕ ਨਹੀਂ ਜਾਣ ਸਕਿਆ ਕਿ ਇਹ ਸੱਚਾਈ ਸੀ ਜਾਂ ਉਹਨਾਂ ਦੀ ਡਿਪਲੋਮੇਸੀ ਸੀ ਜੋ ਉਹਨਾਂ ਨੇ ਡਿਪਲੋਮੇਟ ਹੁੰਦਿਆਂ ਸਿੱਖੀ ਹੋਵੇਗੀ। ਜਦੋਂ ਵਿਭਾਗ ਦਾ ਮੁਖੀ ਬਣਿਆ ਤਾਂ ਸ਼ਿਸ਼ਟਾਚਾਰ ਵਜੋਂ ਮੈਂ ਮਿਲਣ ਗਿਆ ਤਾਂ ਮੈਨੂੰ ਕਹਿਣ ਲੱਗੇ, ਤੂੰ ਬਸ ਜੱਸ ਖੱਟਣਾ ਹੈ, ਕਿਸੇ ਦਾ ਕੰਮ ਨਹੀਂ ਰੋਕਣਾ, ਦੁਆ ਲੈਣੀ ਹੈ। ਮੈਂ ਆਦਤਨ ਕਿਹਾ, ਪਰ ਜੇ ਕੋਈ ਕੰਮ ਨਾ ਹੋਣ ਵਾਲਾ ਹੋਵੇ? ਬਸ ਤੂੰ ਮੇਰੇ ਕੋਲ ਭੇਜ ਦੇਵੀਂ, ਕੋਈ ਬਦਦੁਆ ਨਹੀਂ ਲੈਣੀ, ਮੈਂ ਆਪੇ ਦੇਖ ਲਵਾਂਗਾ। ਸੱਚਮੁੱਚ ਉਸ ਸਮੇਂ ਦੌਰਾਨ ਵਿਭਾਗ ਵਿੱਚ ਕਿਸੇ ਦਾ ਕੰਮ ਨਹੀਂ ਰੁਕਿਆ। ਵਿਭਾਗ ਨੂੰ UGC ਵੱਲੋਂ ਕੈਸ ਦਾ ਦਰਜਾ ਮਿਲਿਆ, ਨਵੀਂ ਭਰਤੀ ਦਿਲ ਖੋਲ੍ਹ ਕੇ ਦਿੱਤੀ, ਨਵੇਂ ਕੋਰਸ ਸ਼ੁਰੂ ਹੋਏ, ਸੈਂਕੜੇ ਕਾਨਫਰੰਸਾਂ, ਸੈਮੀਨਾਰ, ਵਰਕਸ਼ਾਪਾਂ, ਪੁਸਤਕਾਂ ਦੇ ਲੋਕ ਅਰਪਣ, ਰੂਬਰੂ ਸਮਾਗਮ ਹੋਏ। ਇੱਕ ਤਰ੍ਹਾਂ ਨਾਲ ਹਰ ਸਮੇਂ ਹਰ ਪਾਸੇ ਪੰਜਾਬੀ ਦਾ ਮੇਲਾ ਲੱਗਿਆ ਰਹਿੰਦਾ ਸੀ। ਉਹਨਾਂ ਦੀ ਇਹ ਸਿੱਖਿਆ ਹਮੇਸ਼ਾ ਮੇਰੇ ਕੰਮ ਆਈ ਕਿ ਬਦਦੁਆ ਨਹੀਂ ਲੈਣੀ, ਦੁਆ ਲੈਣੀ ਹੈ। ਨਿਯਮਾਂ ਅਧੀਨ ਹਰ ਕੰਮ ਕਰਨਾ ਹੈ। ਜੋ ਕੰਮ ਨਿਯਮਾਂ ਅਧੀਨ ਨਹੀਂ ਹੈ, ਉਸ ਨੂੰ ਨਿਯਮ ਅਧੀਨ ਲਿਆਉਣ ਲਈ ਸੰਬੰਧਿਤ ਵਿਅਕਤੀ ਦੀ ਹਰ ਸੰਭਵ ਮਦਦ ਕਰਨੀ ਹੈ।
ਡਾਕਟਰ ਸਾਹਿਬ ਦੀ ਯਾਦ ਸ਼ਕਤੀ ਕਮਾਲ ਦੀ ਸੀ। ਉਹਨਾਂ ਨੂੰ ਉਰਦੂ, ਹਿੰਦੀ, ਪੰਜਾਬੀ ਦੀ ਢੇਰ ਸਾਰੀ ਕਵਿਤਾ ਜ਼ੁਬਾਨੀ ਯਾਦ ਹੈ। ਸ਼ਾਇਦ ਇਹ ਅਲੀਗੜ੍ਹ ਪੜ੍ਹਨ ਦਾ ਅਸਰ ਹੋਵੇ ਜਾਂ ਗਾਲਿਬ, ਇਕਬਾਲ, ਫੈਜ਼, ਸਾਹਿਰ ਲੁਧਿਆਣਵੀ ਦੇ ਸ਼ੇਅਰ ਉਹਨਾਂ ਨੂੰ ਯਾਦ ਰਹਿੰਦੇ ਹਨ। ਪੰਜਾਬੀ ਦੇ ਭਾਈ ਵੀਰ ਸਿੰਘ ਤੋਂ ਲੈ ਕੇ ਹਰਭਜਨ ਸਿੰਘ ਤੱਕ ਹਰ ਕਵੀ ਦਾ ਕੁਝ ਨਾ ਕੁਝ ਯਾਦ ਸੀ। ਚਲੋ, ਹਰਭਜਨ ਸਿੰਘ ਤਾਂ ਉਹਨਾਂ ਦੇ ਗੁਰੂ ਸਨ, ਉਹਨਾਂ ਨੂੰ ਤਾਂ ਹਿੰਦੀ ਦੇ ਗੋਪਾਲ ਦਾਸ ਨੀਰਜ ਦੀ ਕਵਿਤਾ ਵੀ ਯਾਦ ਹੈ। ਮੈਂ ਸੁਣਿਆ ਸੀ ਕਿ ਕੁਝ ਪਾਠੀਆਂ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਮੂੰਹ ਜ਼ੁਬਾਨੀ ਯਾਦ ਹੁੰਦਾ ਹੈ, ਪਰ ਮੈਂ ਕਿਸੇ ਅਜਿਹੇ ਬੰਦੇ ਨੂੰ ਨਹੀਂ ਸੀ ਮਿਲਿਆ। ਪਰ ਘੱਟੋ ਘੱਟ ਡਾਕਟਰ ਸਾਹਿਬ ਨੂੰ ਸਾਰੇ ਦਾ ਸਾਰਾ ਬਾਬਾ ਫਰੀਦ ਜ਼ਰੂਰ ਯਾਦ ਹੈ। ਸਭ ਤੋਂ ਵੱਡੀ ਗੱਲ ਇਹ ਕਿ ਉਹ ਕਾਵਿ ਨੂੰ ਪ੍ਰਸੰਗ ਅਨੁਸਾਰ ਸੁਣਾਉਂਦੇ ਹਨ। ਮੱਧਕਾਲੀ ਸਿੱਖ ਇਤਿਹਾਸ ਦੀਆਂ ਰਚਨਾਵਾਂ, ਖਾਸ ਕਰਕੇ ਪੰਥ ਪ੍ਰਕਾਸ਼ ਅਤੇ ਸੂਰਜ ਪ੍ਰਕਾਸ਼ ਦੀਆਂ ਲੰਮੀਆਂ-ਲੰਮੀਆਂ ਔਖੇ ਛੰਦ ਵਾਲੀਆਂ ਬਰਜੀ ਰੰਗ ਵਾਲੀਆਂ ਪੰਕਤੀਆਂ ਦੀ ਉਹ ਛੈਬਰ ਲਾ ਦਿੰਦੇ ਹਨ। ਮੇਰੀ ਵਿਸ਼ੇਸ਼ਤਾ ਆਧੁਨਿਕ ਕਵਿਤਾ ਹੈ। ਮੈਨੂੰ ਬਹੁਤ ਉਚੇਚ ਕਰਕੇ ਇੱਕ ਅੱਧ ਕਾਵਿ ਬੰਦ ਭਾਵੇਂ ਯਾਦ ਹੋਵੇ। ਉਹਨਾਂ ਦੀ ਇਹ ਕਲਾ ਮੇਰੇ ਅੰਦਰ ਅਹਿਸਾਸੇ ਕਮਤਰੀ ਭਰ ਦਿੰਦੀ ਹੈ। ਮੈਨੂੰ ਭਾਵੇਂ ਸਾਰੀ ਕਵਿਤਾ ਦਾ ਭਾਵ ਯਾਦ ਰਹੇ, ਪਰ ਜੋ ਗੱਲ ਕਾਵਿ ਨਾਲ ਬਣਦੀ ਹੈ, ਉਹ ਭਾਵ ਨਾਲ ਨਹੀਂ ਬਣਦੀ। ਉਹ ਆਪਣੇ ਪ੍ਰਧਾਨਗੀ ਭਾਸ਼ਣਾਂ ਦੌਰਾਨ ਢੁਕਵੇਂ ਕਾਵਿ ਬੰਦਾਂ ਦੀ ਵਰਤੋਂ ਕਰਕੇ ਮੇਲਾ ਲੁੱਟ ਲੈਂਦੇ ਹਨ। ਅਸਲ ਵਿੱਚ ਤਾਂ ਉਹ ਕਵਿਤਾ ਨੂੰ ਪਿਆਰ ਕਰਨ ਵਾਲੇ ਹਨ। ਉਹਨਾਂ ਨੇ ਕਵਿਤਾ ਨੂੰ ਯਾਦ ਨਹੀਂ ਕੀਤਾ, ਸਗੋਂ ਆਤਮਸਾਤ ਕੀਤਾ ਹੈ। ਉਹ ਦਿਲੋਂ ਬੋਲਦੇ ਹਨ, ਕਵਿਤਾ ਤਾਂ ਆਪਣੇ ਆਪ ਤੁਰੀ ਆਉਂਦੀ ਹੈ। ਉਹ ਕਵਿਤਾ ਨੂੰ ਯਾਦ ਕਰਕੇ ਬੋਲਣ ਦਾ ਹੁਨਰ ਤਾਂ ਅੱਗੋਂ ਆਪਣੇ ਦੋਹਤਮਾਨ ਤੱਕ ਵੀ ਪਹੁੰਚਾ ਰਹੇ ਹਨ। ਉਹ ਇਹ ਦੱਸ ਰਹੇ ਹੁੰਦੇ ਹਨ ਕਿ ਦੋਹਤਮਾਨ ਨੂੰ ਪੈਸੇ ਦਾ ਲਾਲਚ ਵੀ ਦੇਈਦਾ ਹੈ। ਜਾਪਦਾ ਹੈ ਉਹਨਾਂ ਖੁਦ ਵੀ ਇਹ ਕਲਾ ਬੜੀ ਮਿਹਨਤ ਨਾਲ ਸਿੱਖੀ ਹੈ। ਸਾਦਤ ਹਸਨ ਮੰਟੋ ਜਦੋਂ ਅਹਿਮਦ ਨਦੀਮ ਕਾਸਮੀ ਦਾ ਰੇਖਾ ਚਿੱਤਰ ਲਿਖਣ ਬੈਠਾ ਤਾਂ ਉਸ ਨੇ ਲਿਖਿਆ ਕਿ ਅਹਿਮਦ ਨਸੀਮ ਕਾਸਮੀ ਬਾਰੇ ਕੋਈ ਕੀ ਲਿਖੇ ਕਿ ਬਹੁਤ ਚੰਗਾ ਹੈ, ਬਹੁਤ ਚੰਗਾ ਹੈ, ਬਹੁਤ ਚੰਗਾ। ਇਹੀ ਹਾਲ ਡਾਕਟਰ jaspal singh ਹੋਰਾਂ ਦਾ ਹੈ। ਮੰਟੋ ਅਤੇ ਗਾਰਗੀ ਨੇ ਸਾਨੂੰ ਇੰਨਾ ਚਸਕਾ ਪਾਇਆ ਹੋਇਆ ਹੈ ਕਿ ਜਿੰਨਾ ਚਿਰ ਸ਼ਖਸੀਅਤ ਬਾਰੇ ਕੋਈ ਕਰਾਰੀ ਗੱਲ ਨਾ ਲਿਖੀ ਜਾਵੇ, ਓਨਾ ਚਿਰ ਸਾਨੂੰ ਲੱਗਦਾ ਹੈ ਕਿ ਰੇਖਾ ਚਿੱਤਰ ਦਾ ਕੋਈ ਜ਼ਰੂਰੀ ਤੱਤ ਤਾਂ ਰਹਿ ਹੀ ਗਿਆ ਹੈ। ਡਾਕਟਰ jaspal singh ਦਾ ਇੱਕ ਐਬ ਗੱਲਾਂ ਸੁਣਾਉਣ ਦਾ ਹੈ। ਉਹ ਮਹਿਫਲ ਦੇ ਸ਼ੌਕੀਨ ਹਨ, ਗੱਲਾਂ ਦੀ ਲੜੀ ਟੁੱਟਣ ਨਹੀਂ ਦਿੰਦੇ। ਉਹਨਾਂ ਕੋਲ ਸਾਹਿਤਕ, ਦਫ਼ਤਰੀ, ਰਾਜਸੀ ਗੱਲਾਂ ਦਾ ਅਮੁੱਕ ਭੰਡਾਰ ਹੈ, ਜਿਨ੍ਹਾਂ ਵਿੱਚ ਲਤੀਫਿਆਂ ਵਰਗਾ ਹਾਸਾ, ਕਵਿਤਾ ਵਰਗਾ ਸੋਹਜ, ਵਾਰਤਕ ਵਰਗੀ ਨਸੀਹਤ ਸ਼ਾਮਲ ਰਹਿੰਦੀ ਹੈ। ਉਹ ਅਕਸਰ ਗੱਲ ਸੁਣਾਉਂਦੇ ਹਨ ਕਿ ਉਹ ਜਦੋਂ ਪੰਜਾਬੀ ਯੂਨੀਵਰਸਿਟੀ ਦੇ ਨਵੇਂ-ਨਵੇਂ vc ਬਣ ਕੇ ਆਏ ਤਾਂ ਬਠਿੰਡੇ ਵੱਲ ਦੇ ਕਿਸੇ ਸਮੇਂ ਦੇ ਪੁਰਾਣੇ ਜੇਲ੍ਹ ਸਾਥੀ ਮਿਲਣ ਆਏ, ਜੋ ਵੈਸੇ ਉਹਨਾਂ ਦੇ ਬਾਰੇ ਘੱਟ ਜਾਣਦੇ ਸੀ। ਉਹਨਾਂ ਗੱਲਾਂ-ਗੱਲਾਂ ਵਿੱਚ ਪੁੱਛਿਆ ਕਿ ਆਪਾਂ ਕੌਣ ਹੁੰਨੇ ਆਂ? ਤਾਂ ਉਹਨਾਂ ਨੇ ਘੜਿਆ ਘੜਾਇਆ ਉੱਤਰ ਦਿੱਤਾ ਕਿ ਆਪਾਂ ਸਿੱਖ ਹੁੰਨੇ ਆਂ। ਪੁੱਛਣ ਵਾਲੇ ਨੇ ਪੁੱਛਿਆ ਕਿ ਉਹ ਤਾਂ ਠੀਕ ਹੈ, ਪਰ ਆਪਣਾ ਪਿਛੋਕੜ ਕੀ ਹੈ? ਪਿਛੋਕੜ ਫੌਜ ਦਾ, ਪਿਤਾ ਜੀ ਮਿਲਟਰੀ ਵਿੱਚ ਸਨ। ਪੁੱਛਣ ਵਾਲੇ ਨੇ ਫਿਰ ਪੁੱਛਿਆ ਕਿ ਨਹੀਂ ਨਹੀਂ, ਉਹਨਾਂ ਦੇ ਬਜ਼ੁਰਗ ਕੀ ਕਰਦੇ ਸਨ? ਜ਼ਿਮੀਂਦਾਰ ਖੇਤੀ ਕਰਦੇ ਸਨ। ਇੰਨਾ ਕਹਿਣ ਦੀ ਦੇਰ ਸੀ, ਪੁੱਛਣ ਵਾਲੇ ਨੇ ਦੂਜੇ ਦੇ ਪੱਟ ਤੇ ਹੱਥ ਮਾਰ ਕੇ ਕਿਹਾ, ਮੈਂ ਨਹੀਂ ਕਹਿੰਦਾ ਸੀ ਪੱਕੇ ਜੱਟ ਨੇ, ਹੋਰ ਕੌਣ ਦਿੱਲੀ ਰਹਿੰਦਿਆਂ ਸੰਤਾਂ ਨਾਲ ਖੜ੍ਹ ਸਕਦਾ ਸੀ? ਪਈਆਂ ਮਾਰਾਂ ਖਾਧੀਆਂ, ਸਿਰ ਪੜਵਾਏ, ਜੇਲ੍ਹਾਂ ਕੱਟੀਆਂ, ਜੱਟ ਹੀ ਕੱਟ ਸਕਦਾ। ਇੰਨੀ ਗੱਲ ਸੁਣਾ ਕੇ ਉਹ ਸਾਰਿਆਂ ਵਿੱਚ ਹਾਸੜ ਪਾ ਦਿੱਤੇ। ਵੈਸੇ ਉਹਨਾਂ ਨੇ ਆਪਣੇ ਮੂੰਹੋਂ ਕਦੇ ਆਪਣੀ ਜਾਤ ਨਹੀਂ ਦੱਸੀ। ਲੋਕ ਕਦੇ ਪੰਡਤ, ਕਦੇ ਭਾਪਾ, ਕਦੇ ਤਰਖਾਣ, ਕਦੇ ਜੱਟ ਸਮਝਦੇ ਰਹੇ। ਅਸਲ ਵਿੱਚ ਤਾਂ ਉਹ ਸੱਚੇ ਸਿੱਖ ਹਨ ਅਤੇ ਇਹੀ ਉਹ ਦਰਸਾਉਣਾ ਚਾਹੁੰਦੇ ਹਨ। ਉਹ ਇੱਕੋ ਗੱਲ ਨੂੰ ਕਈ ਢੰਗਾਂ ਨਾਲ ਸੁਣਾਉਣ ਦਾ ਹੁਨਰ ਜਾਣਦੇ ਹਨ, ਪਰ ਇੱਕ ਚੰਗੇ ਕਥਾਕਾਰ ਵਾਂਗ ਉਹ ਕਥਾ ਦਾ ਭਾਵ ਨਹੀਂ ਬਦਲਦੇ, ਪਰ ਕਥਾ ਨੂੰ ਕਈ ਰੂਪਾਂ ਵਿੱਚ ਕਰ ਲੈਂਦੇ ਹਨ। ਜਦੋਂ ਵਰਲਡ ਪੰਜਾਬੀ ਕਾਨਫਰੰਸ 2013 ਟੋਰਾਂਟੋ ਵਿੱਚ ਹੋ ਰਹੀ ਸੀ ਤਾਂ ਇੱਕ ਸ਼ਾਮ ਸਥਾਨਕ ਸੱਜਣਾਂ ਨੇ ਡਿਸਕੀ ਗੁਰਦੁਆਰੇ ਵਿੱਚ ਡੈਲੀਗੇਟਸ ਦਾ ਸਨਮਾਨ ਕਰਨ ਦਾ ਪ੍ਰੋਗਰਾਮ ਬਣਾਇਆ। ਹਮਾਤੜ ਪਤਿਤ ਸਿੱਖਾਂ ਨੂੰ ਪਹਿਲਾਂ ਹੀ ਆਖ ਦਿੱਤਾ ਕਿ ਤੁਹਾਡਾ ਸਨਮਾਨ ਨਹੀਂ ਹੋਏਗਾ, ਤੁਸੀਂ ਸੰਗਤ ਵਿੱਚ ਬੈਠੋ। ਬਾਕੀ ਸਭ ਸੱਜਣ ਜਦ ਸਜ ਗਏ ਤਾਂ ਅਚਾਨਕ ਨਜ਼ਰ ਪਿਆ ਕਿ ਗੁਰੂ ਘਰ ਦੇ ਸਾਹਮਣੇ ਵਾਲੀ ਕੰਧ ਉੱਤੇ ਖਾਲਿਸਤਾਨ ਜਿੰਦਾਬਾਦ ਦਾ ਫਲੈਕਸ ਲੱਗਿਆ ਹੋਇਆ ਸੀ। ਇਹ ਉਹੀ ਥਾਂ ਸੀ ਜਿੱਥੇ ਕੁਝ ਸਾਲ ਪਹਿਲਾਂ ਮਹਾਰਾਜਾ ਅਮਰਿੰਦਰ ਸਿੰਘ ਦੇ ਜਾਣ ਦੀਆਂ ਫੋਟੋਆਂ ਪ੍ਰਕਾਸ਼ਿਤ ਹੋ ਜਾਣ ਦੇ ਨਾਲ ਮੀਡੀਆ ਵਿੱਚ ਰਾਮ ਰੌਲਾ ਮਚਿਆ ਸੀ। ਨੇੜਲੇ ਸੱਜਣਾਂ ਨੇ vc ਸਾਹਿਬ ਦੇ ਕੰਨਾਂ ਵਿੱਚ ਘੁਸਰ-ਫੁਸਰ ਕੀਤੀ, ਪਰ ਉਹ ਅਡੋਲ ਬੈਠੇ ਰਹੇ। ਹੁਣ ਉਹ ਕਥਾ ਨੂੰ ਕੁਝ ਇਸ ਤਰ੍ਹਾਂ ਸੁਣਾਉਂਦੇ ਹਨ। ਬਈ ਮੈਂ ਦੇਖਿਆ ਸਭ ਪ੍ਰੋਫੈਸਰ ਬੜੇ ਸਿਆਣੇ ਹੁੰਦੇ ਹਨ। ਜਦੋਂ vc ਫਸਿਆ ਹੋਵੇ ਸਭ ਨੱਠ ਜਾਂਦੇ ਨੇ। ਮੈਂ ਦੇਖਿਆ ਅੱਗੇ ਨਾ ਪਿੱਛੇ, ਆਸੇ ਨਾ ਪਾਸੇ, ਕੋਈ ਪ੍ਰੋਫੈਸਰ ਨਾ। ਹੁਣ ਫਸ ਗਈ ਤਾਂ ਫਟਕਣ ਕੇਹੀ। ਮੈਂ ਤਾਂ ਬਸ ਅਰਦਾਸ ਹੀ ਕਰ ਸਕਦਾ ਸੀ ਕਿ ਸਾਡੇ ਗੁਰੂ ਸਾਹਿਬ ਵੀ ਕ੍ਰਿਸ਼ਨ ਮੁਰਾਰ ਵਾਂਗ ਬੌੜਨ। ਕ੍ਰਿਸ਼ਮਾ ਹੋਇਆ, ਮੈਂ ਅਰਦਾਸ ਕਰਕੇ ਬਾਅਦ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਇੱਕ ਪ੍ਰਬੰਧਕ ਰੱਸੀ ਖਿੱਚ ਰਿਹਾ ਸੀ। ਫਲੈਕਸ ਅੱਗੇ ਸਕਰੀਨ ਆ ਗਈ। ਇਉਂ ਸਾਡਾ ਪਰਦਾ ਕੱਜਿਆ ਗਿਆ, ਪਰ ਪ੍ਰੋਫੈਸਰਾਂ ਨੇ ਫਸਾਣ ਦੀ ਕੋਈ ਕਸਰ ਨਹੀਂ ਛੱਡੀ ਸੀ।
ਅਸਲ ਵਿੱਚ ਤਾਂ ਗੁਰਦੁਆਰੇ ਦਾ ਪ੍ਰਬੰਧ ਹੀ ਅਜਿਹਾ ਸੀ ਕਿ ਉਹ ਖਾਲਿਸਤਾਨ ਦਾ ਫਲੈਕਸ ਹਟਾਉਂਦੇ ਨਹੀਂ ਸੀ, ਪਰ ਜੇ ਕੋਈ ਸਮਾਗਮ ਵਾਲੀ ਧਿਰ ਨਾ ਚਾਹੁੰਦੀ ਹੋਵੇ ਤਾਂ ਫਲੈਕਸ ਅੱਗੇ ਸਕਰੀਨ ਕਰ ਦਿੰਦੇ ਸੀ। ਉਸ ਦਿਨ ਦਾ ਸਨਮਾਨ ਕਰਨ ਵਾਲੀ ਧਿਰ ਦੀ ਇੱਛਾ ਅਨੁਸਾਰ ਉਹਨਾਂ ਸਕਰੀਨ ਖਿੱਚੀ ਸੀ, ਪਰ ਉਹ ਘਟਨਾ ਨੂੰ ਇੰਨੇ ਨਾਟਕੀ ਅੰਦਾਜ਼ ਅਤੇ ਸਵਾਦ ਨਾਲ ਸੁਣਾਉਂਦੇ ਹਨ। ਮੈਂ ਉੱਥੇ ਹਾਜ਼ਰ ਸੀ, ਪਰ ਹਰ ਵਾਰ ਮੈਨੂੰ ਲੱਗਦਾ ਹੈ ਕਿ ਗੱਲ ਇਵੇਂ ਹੀ ਵਾਪਰੀ ਹੋਵੇਗੀ ਜਿਵੇਂ ਡਾਕਟਰ ਸਾਹਿਬ ਇਸ ਵਾਰ ਸੁਣਾ ਰਹੇ ਹਨ। ਇੱਕ ਹੋਰ ਐਬ ਉਹਨਾਂ ਨੂੰ ਸਿਫਾਰਸ਼ ਮੰਨਣ ਦਾ ਹੈ। ਉਹਨਾਂ ਦੇ ਮਿੱਤਰ ਮੰਡਲ ਦਾ ਘੇਰਾ ਬਹੁਤ ਵੱਡਾ ਸੀ। ਉਹ ਕਿਸੇ ਨੂੰ ਵੀ ਜਵਾਬ ਨਹੀਂ ਦਿੰਦੇ ਸੀ ਤੇ ਸਭ ਦਾ ਮਾਣ ਰੱਖਦੇ ਸੀ। ਬਹੁਤੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਬਹੁਤ ਵੱਡੇ ਸਿਆਸੀ ਬੰਦਿਆਂ ਦੀ ਗੱਲ ਮੰਨਦੇ ਹਨ ਜਾਂ ਫਿਰ ਪੱਤਰਕਾਰਾਂ ਦੀ ਆਖੀ ਨਹੀਂ ਮੋੜਦੇ। ਅਸਲ ਗੱਲ ਤਾਂ ਇਹ ਹੈ ਕਿ ਉਹ ਆਪਣੇ ਸੇਵਾਦਾਰਾਂ, ਡਰਾਈਵਰਾਂ, ਗਰੀਬ ਵਿਦਿਆਰਥੀਆਂ, ਬੇਰੁਜ਼ਗਾਰ ਨੌਜਵਾਨਾਂ ਦੀ ਵੀ ਓਨੀ ਹੀ ਮੰਨਦੇ ਨੇ। ਵੱਡੀ ਛੋਟੀ ਸਿਫਾਰਿਸ਼ ਦੇ ਲਿਹਾਜ਼ ਨਾਲ ਪਹਿਲ ਦੂਜ ਕਰ ਲੈਂਦੇ ਸੀ, ਦੇਰ ਸਵੇਰ ਕਰ ਦਿੰਦੇ ਸੀ, ਮੰਗਣ ਤੋਂ ਘੱਟ ਦਿੰਦੇ ਸੀ, ਪਰ ਦਿੰਦੇ ਜ਼ਰੂਰ ਸੀ। ਉਹਨਾਂ ਕੋਲ ਅਕਸਰ ਚਾਹ ਕਾਫੀ ਦਾ ਲੰਗਰ ਲੱਗਿਆ ਰਹਿੰਦਾ ਸੀ। ਜਿਸ ਦਾ ਕੰਮ ਨਾ ਕਰ ਸਕਦੇ ਹੁੰਦੇ, ਉਸ ਨੂੰ ਚਾਹ ਨਾਲ ਉਚੇਚਾ ਬਿਸਕੁਟ ਪੇਸ਼ ਕਰਦੇ। ਅਗਲਾ ਕਹਿੰਦਾ, ਜੀ ਮੇਰਾ ਕੰਮ ਕਰ ਦਿਓ, ਬਿਸਕੁਟ ਰਹਿਣ ਦਿਓ। ਉਹ ਹੱਸ ਕੇ ਆਖਦੇ, ਭਾਈ ਸਾਹਿਬ ਅਜੇ ਤਾਂ ਬਿਸਕੁਟ ਹੀ ਦੇ ਸਕਦਾ ਹਾਂ, ਇਹ ਤਾਂ ਲਵੋ। ਅਸਲ ਵਿੱਚ ਬਿਸਕੁਟ ਦੇਣਾ ਤਾਂ ਉਹਨਾਂ ਨੂੰ ਠੰਡਾ ਕਰਨ ਦਾ ਤਰੀਕਾ ਸੀ ਤੇ ਅਗਲੇ ਨੂੰ ਇਹ ਦਰਸਾਉਣ ਦਾ ਢੰਗ ਸੀ ਕਿ ਮੈਂ ਕਰਨਾ ਤਾਂ ਚਾਹੁੰਦਾ ਹਾਂ, ਪਰ ਕਰ ਨਹੀਂ ਸਕਦਾ। ਕੁਛ ਤੋ ਮਜਬੂਰੀਆਂ ਰਹੀ ਹੋਗੀ, ਵਰਨਾ ਯੂੰ ਹੀ ਤੋ ਕੋਈ ਬੇਵਫਾ ਨਹੀਂ ਹੋਤਾ। ਵੈਸੇ ਮੈਂ ਨਿੱਜੀ ਤੌਰ ਤੇ ਦੋ ਬੰਦਿਆਂ ਨੂੰ ਜਾਣਦਾ ਹਾਂ, ਜਿਨ੍ਹਾਂ ਵਿੱਚੋਂ ਇੱਕ ਕੋਲ ਹਜ਼ਾਰਾਂ ਸਿਫਾਰਸ਼ਾਂ ਸੀ, ਪਰ ਉਸ ਦੀ ਬਦਲੀ ਦਾ ਕੰਮ ਨਹੀਂ ਕੀਤਾ, ਅਤੇ ਇੱਕ ਹੋਰ ਕੋਲ ਕੋਈ ਵੀ ਸਿਫਾਰਿਸ਼ ਨਹੀਂ ਸੀ, ਪਰ ਉਸ ਦੀ ਨੌਕਰੀ ਲਗਾ ਦਿੱਤੀ। ਅਸਲ ਗੱਲ ਤਾਂ ਇਹ ਹੈ ਕਿ ਉਹ ਲੋੜਵੰਦੀ ਦਾ ਯਕੀਨ ਹੋ ਜਾਣ ਤੇ ਫੈਸਲਾ ਕਰਦੇ ਸੀ। ਸਿੱਖਿਆ ਬਾਰੇ ਉਹਨਾਂ ਦੀ ਪੱਕੀ ਧਾਰਨਾ ਹੈ ਕਿ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਇਸ ਲਈ ਉਹ ਨਾ ਤਾਂ ਵਿਦਿਆਰਥੀਆਂ ਦੀਆਂ ਫੀਸਾਂ ਵਧਾਉਣ ਅਤੇ ਨਾ ਹੀ ਅਧਿਆਪਕਾਂ ਦੀਆਂ ਤਨਖਾਹਾਂ ਘਟਾਉਣ ਅਤੇ ਨਾ ਹੀ ਅਧਿਆਪਕ ਠੇਕੇ ਤੇ ਰੱਖਣ ਦੇ ਪੱਖ ਵਿੱਚ ਹਨ। ਇਸ ਕਰਕੇ ਉਹਨਾਂ ਨੂੰ ਕਈ ਵਾਰ ਵਿੱਤੀ ਘਾਟਾ ਵਾਧਾ ਦੇਖ ਕੇ ਆਲੋਚਨਾ ਦਾ ਸਾਹਮਣਾ ਵੀ ਕਰਨਾ ਪੈਂਦਾ। ਸਰਕਾਰੀ ਸਲਾਹਕਾਰ ਉਹਨਾਂ ਦੇ ਹਮ ਰੁਤਬਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਾਂਗ ਠੇਕੇ ਵਾਲੇ ਅਧਿਆਪਕਾਂ ਨੂੰ ਛੁੱਟੀਆਂ ਦੀ ਤਨਖਾਹ ਨਾ ਦੇਣ ਦੀਆਂ ਸਲਾਹਾਂ ਦਿੰਦੇ। ਉਹ ਹੱਸ ਕੇ ਆਖ ਛੱਡਦੇ ਕਿ ਠੇਕੇ ਵਾਲੇ ਅਧਿਆਪਕਾਂ ਦੇ ਘਰ ਛੁੱਟੀਆਂ ਵਿੱਚ ਰਸੋਈ ਨਹੀਂ ਚੱਲਦੀ, ਉੱਥੇ ਵੀ ਛੁੱਟੀ ਹੋ ਜਾਂਦੀ ਹੈ।
ਡਾਕਟਰ jaspal singh ਅਧਿਆਪਕ ਰਹੇ, ਪ੍ਰਿੰਸੀਪਲ ਰਹੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਰਹੇ, ਸਵਿਟਜ਼ਰਲੈਂਡ ਅਤੇ ਮੋਜ਼ੰਬੀਕ ਦੇ ਰਾਜਦੂਤ ਰਹੇ, Punjabi University Patiala ਦੇ ਵਾਈਸ ਚਾਂਸਲਰ ਰਹੇ। ਹੁਣ ਭਾਰਤ ਸਰਕਾਰ ਦੀਆਂ ਸਿੱਖਿਆ ਸੰਸਥਾਵਾਂ ਲਈ ਘੱਟ ਗਿਣਤੀ ਦੇ ਮੈਂਬਰ ਹਨ। ਕਈ ਪੰਥਕ ਸੰਕਟਾਂ ਸਮੇਂ ਗੱਲ ਚੱਲੀ ਕਿ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਜਾਵੇ। ਕਦੇ ਗੱਲ ਚੱਲੀ ਕਿ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਦਿੱਤਾ ਜਾਵੇ। ਕਈ ਵਾਰ ਇਹ ਵੀ ਗੱਲ ਚੱਲੀ ਕਿ ਕਿਉਂ ਨਾ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਜਾਵੇ, ਤਾਂ ਜੋ ਸਿੱਖ ਦ੍ਰਿਸ਼ਟੀਕੋਣ ਤੋਂ ਕੁਝ ਗੱਲਾਂ ਬਾਕੀ ਮੁਲਕ ਨੂੰ ਵੀ ਸੁਣਾ ਦੇਣ। ਉਹ ਖੋਜੀ, ਲੇਖਕ, ਅਧਿਆਪਕ, ਪ੍ਰਬੰਧਕ, ਕੂਟਨੀਤਕ, ਸਿਆਸਤਦਾਨ ਸਭ ਕੁਝ ਹਨ, ਪਰ ਧੁਰ ਅੰਦਰੋਂ ਉਹ ਸਭ ਦਾ ਭਲਾ ਚਾਹੁਣ ਵਾਲੇ ਦਰਵੇਸ਼ ਸੰਤ ਹਨ। Punjabi University Patiala ਤੋਂ ਜਿਸ ਢੰਗ ਨਾਲ ਆਪਣੀ ਮਰਜ਼ੀ ਨਾਲ ਭਰਿਆ ਮੇਲਾ ਛੱਡ ਕੇ ਗਏ, ਅਜਿਹਾ ਉਹੀ ਕਰ ਸਕਦੇ ਸਨ। ਵਾਈਸ ਚਾਂਸਲਰੀ ਛੱਡਣ ਤੋਂ ਬਾਅਦ ਮੈਂ ਮਿਲਣ ਦੀ ਇੱਛਾ ਜ਼ਾਹਰ ਕੀਤੀ ਤਾਂ ਡਾਕਟਰ ਰਵੇਲ ਸਿੰਘ ਪੱਕੇ ਅੱਡੇ ਤੇ ਲੈ ਗਏ। ਉਹ ਕਨਾਟ ਪਲੇਸ ਦੇ ਮਨਪਸੰਦ ਰੈਸਟੋਰੈਂਟ ਦੀ ਕਾਫੀ ਟੇਬਲ ਤੇ ਬੈਠੇ ਸਨ, ਬਿਲਕੁਲ ਰਾਜਿਆਂ ਵਾਂਗ। ਨਾਲ ਬੈਠੇ ਸਨ ਸਰਦਾਰ ਸੁਖਦੇਵ ਸਿੰਘ ਢੀਂਡਸਾ, ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਹਰਵਿੰਦਰ ਸਿੰਘ ਅਤੇ ਹੋਰ ਧਨਵੰਤੇ ਅਤੇ ਪਤਵੰਤੇ। ਗੱਲਾਂ ਚੱਲ ਰਹੀਆਂ ਸਨ ਉਵੇਂ ਹੀ ਜਿਵੇਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਫ਼ਤਰ ਵਿੱਚ ਚੱਲਦੀਆਂ ਸਨ। ਸੱਚਮੁੱਚ ਉਹ ਰਾਜਿਆਂ ਵਿੱਚ ਦਰਵੇਸ਼ ਹਨ ਅਤੇ ਦਰਵੇਸ਼ਾਂ ਵਿੱਚ ਰਾਜੇ ਹਨ। ਗੱਲਾਂ ਤਾਂ ਹੋਰ ਵੀ ਬਹੁਤ ਨੇ, ਪਰ ਸਾਰੀਆਂ ਇੱਕੋ ਵੇਲੇ ਤਾਂ ਨਹੀਂ ਸੁਣਾ ਦੇਣੀਆਂ।